ਮੇਰੀ ਸਖੀਆਂ ਦੇ ਨਾਲ ਸਾਂਝ ਮੁੱਕੀ, ਮੇਰਾ ਪਿੰਡ ਹੋਇਆ ਪਰਜਾਈਆਂ ਦਾ। ਮੇਰੀ ਸੁੱਖ ਸਾਂਦ ਦਾ ਪਤਾ ਲੈਣਾ ਵੇ ਤੁਹਾਡਾ ਪੁੰਨ ਹੋਊਗਾ ਭਾਈਆਂ ਦਾ। ਇੱਕ ਪਲ ਨਾ ਅੱਖੀਓਂ ਦੂਰ ਕਰਦੀ, ਇੱਕ ਪਲ ਨਾ ਅੱਖੀਓਂ ਦੂਰ ਕਰਦੀ, ਤੇ ਅੱਜ ਤੋਰੇ ਕੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਸੋਫੇ ਵਾਲੇ ਕਮਰੇ ਦੇ ਵਿੱਚ ਮੇਰੀਆਂ ਜੋ ਤਸਵੀਰਾਂ, ਵੇਖੀ ਰੰਗ ਰੋਗਨ ਦੇ ਵੇਲੇ ਕਿਤੇ ਹੋ ਨਾ ਜਾਵਣ ਲੀਰਾਂ। ਸੋਫੇ ਵਾਲੇ ਕਮਰੇ ਦੇ ਵਿੱਚ ਮੇਰੀਆਂ ਜੋ ਤਸਵੀਰਾਂ, ਵੇਖੀ ਰੰਗ ਰੋਗਨ ਦੇ ਵੇਲੇ ਹੋ ਨਾ ਜਾਵਣ ਲੀਰਾਂ। ਖੇਡਾਂ ਦੇ ਦੇਵੀਂ ਬੱਚਿਆਂ ਨੂੰ ਸਭ ਬੰਨ੍ਹ ਕੇ ਪੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਰੱਬਾ ਹਰ ਇੱਕ ਧੀ ਨੂੰ ਦੇਵੀਂ ਮਾਪਿਆਂ ਵਰਗੇ ਮਾਪੇ, ਪੇਕੇ ਸਹੁਰੇ ਕਹਿਣ ਬਗਾਨੀ ਆਪਣਾ ਕਿਸ ਨੂੰ ਆਖੇ। ਰੱਬਾ ਹਰ ਇੱਕ ਧੀ ਨੂੰ ਦੇਵੀਂ ਮਾਪਿਆਂ ਵਰਗੇ ਮਾਪੇ, ਪੇਕੇ ਸਹੁਰੇ ਕਹਿਣ ਬਗਾਨੀ ਆਪਣਾ ਕਿਸ ਨੂੰ ਆਖੇ। ਕਿਹੜਾ ਜਾਣੇ ਧੀਆਂ ਦੀ ਇਹ ਪੀੜ ਅਵੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਵਿੱਚ ਪਰਦੇਸੇ ਵਸਦੀਆਂ ਧੀਆਂ ਕਰਨ ਇਹੀ ਅਰਦਾਸਾਂ, ਬਾਬਲ ਦੇ ਵਿਹੜੇ ਵਿੱਚ ਸੁਣਦਾ ਰਹੇ ਵੀਰ ਦਾ ਹਾਸਾ। ਵਿੱਚ ਪਰਦੇਸੀ ਵਸਦੀਆਂ ਧੀਆਂ ਕਰਨ ਇਹੀ ਅਰਦਾਸਾਂ, ਬਾਬਲ ਦੇ ਵਿਹੜੇ ਵਿੱਚ ਸੁਣਦਾ ਰਹੇ ਵੀਰ ਦਾ ਹਾਸਾ। ਬਾਬਲ ਦੇ ਦਿਲ ਦੇ ਵਿਹੜੇ ਮੈਂ ਥਾਂ ਹੈ ਮੱਲੀ ਨੀ, ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ।